ਇਹਨਾਂ ਨੂੰ ਨਾ, ਮੇਰੇ ਫਾਦਰ ਆ ਤੇ ਇਹਨਾਂ ਨੂੰ ਚੂਲੇ ਦੀ ਪ੍ਰੋਬਲਮ ਆਉਣ ਡਈ ਸੀ ਡੇਢ ਮਹੀਨੇ ਤੋਂ, ਮਤਲਬ ਚੱਲ ਫਿਰ ਨਹੀਂ ਸਕਦੇ। ਅੱਛਾ। ਤੇ ਉਹ ਫਿਰ ਸਾਨੂੰ ਦੱਸ ਪਏ ਡਾਕਟਰ ਪਰਮਜੀਤ ਸਿੰਘ ਦੇ। ਤੇ ਉਹਨਾਂ ਕੋਲ ਹੁਣ ਉਹਨਾਂ ਨੇ ਕਿਹਾ ਸੀ ਵੀ ਮਤਲਬ ਇਹਨਾਂ ਦਾ ਆਪਰੇਟ ਹੋਣਾ, ਸਰਜਰੀ ਹੋਣੀ ਆ, ਚੂਲਾ ਨਿਊ ਮਤਲਬ ਨਵਾਂ ਪਾਇਆ ਜੇ। ਜੀ, ਜੀ, ਹਾਂਜੀ, ਡਾਕਟਰ ਸਾਹਿਬ ਪਰਮਜੀਤ ਸਿੰਘ ਨੇ ਆਪਰੇਟ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਸੋਹਣਾ ਮਤਲਬ ਆਪਰੇਟ ਹੋਇਆ ਮੇਰੇ ਫਾਦਰ ਜੀ ਦਾ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰਵਿੰਦਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਮਹਿਤਾ ਚੌਂਕ ਤੋਂ।
ਅੱਛਾ, ਕੀ ਪ੍ਰੋਬਲਮ ਆ ਰਹੀ ਸੀ?
ਇਹਨਾਂ ਨੂੰ ਨਾ, ਮੇਰੇ ਫਾਦਰ ਆ ਤੇ ਇਹਨਾਂ ਨੂੰ ਚੂਲੇ ਦੀ ਪ੍ਰੋਬਲਮ ਆਉਣ ਡਈ ਸੀ ਡੇਢ ਮਹੀਨੇ ਤੋਂ, ਮਤਲਬ ਚੱਲ ਫਿਰ ਨਹੀਂ ਸਕਦੇ। ਅੱਛਾ। ਤੇ ਉਹ ਫਿਰ ਸਾਨੂੰ ਦੱਸ ਪਏ ਡਾਕਟਰ ਪਰਮਜੀਤ ਸਿੰਘ ਦੇ। ਤੇ ਉਹਨਾਂ ਕੋਲ ਹੁਣ ਉਹਨਾਂ ਨੇ ਕਿਹਾ ਸੀ ਵੀ ਮਤਲਬ ਇਹਨਾਂ ਦਾ ਆਪਰੇਟ ਹੋਣਾ, ਸਰਜਰੀ ਹੋਣੀ ਆ, ਚੂਲਾ ਨਿਊ ਮਤਲਬ ਨਵਾਂ ਪਾਇਆ ਜੇ। ਅੱਛਾ। ਹਾਂਜੀ, ਹੁਣ ਬਿਲਕੁਲ ਸਹੀ ਆ।
ਅੱਛਾ, ਤੇ ਕਿੰਨੇ ਸਮੇਂ ਤੋਂ ਇਹਨਾਂ ਨੂੰ ਦਿੱਕਤ ਆ ਰਹੀ ਸੀ?
ਇਹ ਸਰ ਮਤਲਬ ਡੇਢ ਕੁ ਮਹੀਨਾ ਹੋ ਗਿਆ, ਡੇਢ ਮਹੀਨੇ ਤੋਂ ਪਲੱਸ ਹੀ ਆ। ਅੱਛਾ। ਜੀ, ਜੀ।
ਚੱਲਣ ਫਿਰਨ ਤੋਂ ਦਿੱਕਤ, ਪ੍ਰੋਬਲਮ ਫੀਲ ਹੁੰਦੀ?
ਜੀ, ਜੀ, ਹਾਂਜੀ।
ਅੱਛਾ, ਤੇ ਹੁਣ ਤੁਸੀਂ ਕੀ ਮੈਸੇਜ ਦਿਓਗੇ ਜਿਹੜੇ ਤੁਹਾਡੀ ਵੀਡੀਓ ਵੇਖ ਕੇ ਡਾਕਟਰ ਪਰਮਜੀਤ ਸਿੰਘ?
ਹੁਣ ਤਾਂ ਅਸੀਂ ਇਹੋ ਹੀ ਦੇ ਸਕਦੇ ਹਾਂ ਵੀ ਮਤਲਬ ਬਹੁਤ ਵਧੀਆ ਆਪਰੇਟ ਕੀਤਾ ਇਹਨਾਂ ਦਾ, ਤੇ ਹੁਣ ਸਹੀ ਬਿਲਕੁਲ ਚੱਲਦੇ ਪਏ ਆ। ਜੀ।
ਤੇ ਜਿਹੜੇ ਡਾਕਟਰ ਸਾਹਿਬ ਨੂੰ ਕਿਸ ਤਰ੍ਹਾਂ ਦਾ ਲੱਗਾ ਸਟਾਫ ਤੁਹਾਨੂੰ?
ਸਟਾਫ ਬਿਲਕੁਲ ਜੀ ਇੱਕ ਨੰਬਰ, ਫਸਟ ਕਲਾਸ ਹੈ ਜੀ। ਹਾਂਜੀ, ਹਾਂਜੀ, ਬਿਲਕੁਲ ਸਾਰਿਆਂ ਦਾ ਨੇਚਰ ਵਧੀਆ, ਬਿਲਕੁਲ ਵੈਰੀ ਗੁੱਡ।
ਹਾਂਜੀ ਭਾਜੀ।
ਜੀ, ਜੀ, ਹਾਂਜੀ, ਡਾਕਟਰ ਸਾਹਿਬ ਪਰਮਜੀਤ ਸਿੰਘ ਨੇ ਆਪਰੇਟ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਸੋਹਣਾ ਮਤਲਬ ਆਪਰੇਟ ਹੋਇਆ ਮੇਰੇ ਫਾਦਰ ਜੀ ਦਾ ਜੀ।